ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੋਂ ਬੋਲਦਾ ਸਬਜ਼ੀ ਵਾਲਾ।
ਕਿਹੜੇ ਸਬਜ਼ੀ ਵਾਲੇ?
ਤੁਸੀਂ ਨਾ ਸਮਾਨ ਉਧਾਰ ਖੜਿਆ ਸੀ ਕੋਈ 300 ਰੁਪਈਏ ਦਾ, ਤੁਹਾਡਾ ਬਕਾਇਆ ਰਹਿੰਦਾ ਹੈ।
ਕਿੱਥੋਂ, ਤੁਸੀਂ ਕਿੱਥੋਂ ਬੋਲਦੇ ਹੋ?
ਸਬਜ਼ੀ ਵਾਲਾ ਬੋਲਦਾ ਜੀ।
ਕਿੱਥੇ ਫੋਨ ਕਿੱਥੇ ਲਾਇਆ?
ਤੁਹਾਨੂੰ ਲਾਇਆ ਜੀ।
ਕਿਹਨੂੰ?
ਤੁਹਾਨੂੰ ਲਾਇਆ ਜੇ ਭੈਣ ਜੀ। ਉਹ ਮੈਂ ਕਿਹਾ ਤੁਸੀਂ ਬਹਾਨੇ ਲਾਈ ਜਾਂਦੇ ਜੇ, ਇੱਕ ਤੁਸੀਂ ਮੇਰਾ ਫੋਨ ਨਹੀਂ ਚੁੱਕਦੇ। 10 ਦਿਨ ਹੋ ਗਏ।
ਉਹ ਭਰਾ, ਕਿੰਨੇ ਖੜਿਆ ਸੀ? ਬੰਦੇ ਨੇ ਖੜਿਆ, ਬੀਬੀ ਨੇ?
ਬੀਬੀ ਨੇ ਖੜਿਆ, ਤੁਸੀਂ ਖੜਿਆ ਸੀ ਭੈਣ ਜੀ। ਹੁਣ 300 ਰੁਪਈਆ ਮੁੱਕਰੋ ਤਾਂ ਨਾ।
ਉਹ ਭਰਾ, ਮੇਰੀ ਗੱਲ ਸੁਣ, ਮੈਂ ਤਾਂ ਕਦੀ ਸੌਦਾ ਲਿਆ ਹੀ ਨਹੀਂ।
ਕਿਉਂ, ਤੁਸੀਂ ਕੀ ਖਾਂਦੇ ਜੇ? ਬੈਟਰੀ ਤੇ ਚੱਲਦੇ ਜੇ?
ਤੂੰ ਆ ਕਿੱਥੋਂ ਦਾ ਵਾ?
ਮੈਂ
ਤੇਰਾ ਨੰਬਰ ਲੱਗਾ ਜੇ ਗਲਤ, ਤੇ ਮੇਰੀ ਗੱਲ ਸੁਣ, ਅਸੀਂ ਸੌਦਾ
ਭੈਣ ਗੱਲ ਪਤਾ ਕੀ ਆ, 300 ਰੁਪਈਆ ਬਦਲੇ ਮੁੱਕਰੀ ਜਾਂਦੇ ਜੇ ਤੁਸੀਂ, ਇਹ ਕਿੱਦਾਂ ਦੀ ਗੱਲ?
ਉਹ ਤੇਰਾ ਦਿਮਾਗ ਖਰਾਬ ਹੋਇਆ। ਮੈਂ ਕਿਹੜੀ ਦੁਕਾਨ ਤੋਂ ਬੋਲਣਾ?
ਭੈਣ, ਮੈਂ ਹੁਣੇ ਤੇ ਕਹਿੰਦੇ ਸਬਜ਼ੀ ਵਾਲੀ ਤੋਂ ਬੋਲਣ ਡਿਆ।
ਸਬਜ਼ੀ ਤੇ ਮੈਂ ਤੇ ਵੀਰਾ ਲਿਆਂਦੀ ਨੀ 300 ਰੁਪਏ ਦੀ ਉਧਾਰ। ਤੂੰ ਕਿੱਥੋਂ, ਤੇਰਾ ਦਿਮਾਗ ਕਦੋਂ ਦਾ ਖਰਾਬ ਹੋਇਆ ਤੇਰਾ?
ਉਹ ਭੈਣ ਜੀ, ਸਿੱਧਾ ਕਹੋ ਦੇਣੇ ਨਹੀਂ ਦੇਣੇ, 300 ਨਾਲ ਤੁਸੀਂ ਵੱਡੇ ਹੋ ਜਾਓਗੇ ਮੈਂ ਐਵੇਂ।
ਮੈਨੂੰ ਤੇਰੇ ਨਾਲ ਕੀ ਹੈ ਮਤਲਬ, ਮੈਂ ਤੇ ਕਦੇ ਸੌਦਾ ਹੀ ਉਧਾਰ ਲਿਆਂਦੇ ਖੁਦੇ ਗੰਦ ਪਾਏ ਨਹੀਂ।
ਇਹ ਥੋੜਾ ਗੱਲ।
ਕਹਿੰਦਾ ਨੰਬਰ, ਤੁਸੀਂ ਸੌਦਾ ਮੇਰੇ ਕੋਲ ਖੜਿਆ ਇਹ ਮੈਨੂੰ 300 ਰੁਪਇਆ ਦੇ ਜੋ, ਮੈਂ ਕਿਹਾ ਤੇਰੇ ਕੋਲ ਮੈਂ ਲਿਆਂਦਾ ਕਰੂੰਗਾ।
ਉਹ ਭੈਣ ਜੀ,
ਕੀ ਪਤਾ।
ਏਦਾਂ ਨਹੀਂ ਹੁੰਦਾ। ਚੁੱਕਣਾ ਨਹੀਂ ਹੁਣ। ਹੈਲੋ, ਹੈਲੋ। ਭੈਣ ਜੀ, ਫੋਨ ਕੱਟ ਗਏ ਹੋ।
ਹਾਂਜੀ। ਹਾਂਜੀ।
ਮੈਂ ਕਿਹਾ ਫੋਨ ਕੱਟਤਾ ਸੀ।
ਹਾਂਜੀ ਭਾਜੀ, ਕਿੱਥੋਂ ਬੋਲਣ ਡੇ ਤੁਸੀਂ?
ਉਹ ਮੈਂ ਕਿਹਾ ਬੋਲਦਾ ਨਹਿਰ ਤੋਂ, ਤੁਸੀਂ ਨਾ ਸਬਜ਼ੀ ਖੜੀ, ਤੁਹਾਡੇ ਘਰ ਆਏ ਪ੍ਰਾਹੁਣੇ। ਤੇ
ਪ੍ਰਾਹੁਣੇ ਕਿਹੜੇ? ਕਿੱਥੇ ਨੰਬਰ ਲਾਇਆ ਤੁਸੀਂ ਭਾਜੀ? ਨੰਬਰ ਕਿੱਥੇ ਲਾਇਆ ਜੀ?
ਭੈਣ ਜੀ, ਆਪੇ ਤੁਹਾਡੇ ਆਪਣੀ ਮੰਮੀ ਜੀ ਨਾਲ ਗੱਲ ਕਰਾਓ ਨਾ, ਉਹ ਕਹਿਣ ਦੇ ਵੀ ਆਪਾਂ ਖੜਿਆ ਵਾ।
ਇਹ ਨਹੀਂ ਨਹੀਂ, ਕਿਹਦੇ ਕਿਹਦੇ ਘਰੋਂ ਖੜਿਆ ਪਤਾ ਲੱਗੇ, ਨਾਂ ਨੂੰ ਦਾ ਤੇ ਪਤਾ ਲੱਗੂਗਾ।
ਭੈਣ ਜੀ, ਤੁਹਾਡੇ ਘਰੋਂ, ਤੁਹਾਡਾ ਨੰਬਰ ਇੱਥੇ ਕਾਪੀ ਤੇ ਲਿਖਿਆ ਸੀ, ਮੈਂ ਲਾ ਲਿਆ, ਨਾਂ ਨਹੀਂ ਮੈਂ ਲਿਖਿਆ। 300 ਰੁਪਈਆ ਬਕਾਇਆ ਲਿਖਿਆ ਸੀ ਕਾਪੀ ਤੇ ਪਿੰਡ, ਤੇ ਮੈਂ ਤੁਹਾਨੂੰ ਫੋਨ ਲਾ ਲਿਆ।
ਤੇ ਮੇਰੀ ਗੱਲ ਸੁਣੋ, ਇਹ ਮਤਲਬ ਤੁਹਾਨੂੰ ਪਤਾ ਤੇ ਹੋਊਗਾ ਨਾਂ ਨੂੰ ਦਾ, ਕੀ ਨਾਂ ਆ ਕੀ ਨਹੀਂ। ਬੁੱਢੀ ਆਈ, ਬੰਦਾ ਆਇਆ ਸੀ।
ਪਹਿਲਾਂ ਕੌਣ ਪਹਿਲਾਂ ਕੌਣ ਗੱਲ ਕਰਨ ਡਿਆ ਸੀ?
ਪਹਿਲੇ ਵੀ ਮੈਂ ਹੀ ਫੋਨ ਚੁੱਕਿਆ ਸੀ ਭਾਜੀ।
ਆਹੋ, ਤੇ ਤੁਸੀਂ ਕਹਿੰਦੇ ਆ ਮੈਂ ਖੜਿਆ ਵਾ, ਹੁਣ ਤੁਸੀਂ ਮੁੱਕਰ ਗਏ ਜੀ।
ਨਹੀਂ ਨਹੀਂ ਭਾਜੀ, ਮੈਂ ਤੇ ਕੋਈ ਗੱਲ ਹੀ ਨਹੀਂ ਇਹੋ ਜਿਹੀ ਕੀਤੀ ਤੁਹਾਨੂੰ। ਮੈਂ ਇਹੋ ਪੁੱਛਿਆ ਆ ਕਿ ਕਿਹਦੇ ਘਰੋਂ ਖੜਿਆ, ਕਿੰਨੇ ਖੜਿਆ, ਬੰਦਾ ਸੀ ਬੁੱਢੀ ਸੀ?
ਤੁਹਾਡੇ ਘਰ ਅਸਲ 'ਚ ਆਏ ਸੀ ਉਦੋਂ ਪ੍ਰਾਹੁਣੇ।
ਪ੍ਰਾਹੁਣੇ ਆਏ ਸੀ?
ਆਹੋ, ਤੇ ਤੁਸੀਂ ਮੇਰੇ ਕੋਲ ਸਬਜ਼ੀ ਖੜੀ ਸੀ, ਤੁਸੀਂ ਕਿਹਾ ਵੀ ਘਰ ਏਦਾਂ ਪੈਸਾ ਧੇਲਾ ਹੈ ਨਹੀਂ ਆ, ਮੰਦੇ ਚੱਲਣ ਡੇ ਆ, ਤੇ ਮੈਂ ਦੇ ਦਿੱਤਾ, ਮੈਂ ਕਿਹਾ ਚੱਲ ਆਪਣੇ ਭੈਣ ਭਰਾ ਦੇ ਦਿੰਦੇ ਆ।
ਨਹੀਂ ਨਹੀਂ, ਪਤਾ ਤੇ ਲੱਗੇ, ਪਰ ਨਾਂ ਤੇ ਲਿਖੋ, ਨਾਂ ਤੇ ਲਿਖਿਆ ਹੋਵੇ ਨਾ ਕਾਪੀ ਤੇ ਤੁਸੀਂ।
ਪਹਿਲਾਂ ਕੌਣ ਗੱਲ ਕਰਨ ਡਿਆ ਸੀ?
ਮੈਂ ਹੀ ਗੱਲ ਕਰਨ ਡਈ ਆ ਭਾਜੀ।
ਪਹਿਲਾਂ ਤੁਸੀਂ ਕਹਿੰਦੇ ਆਪਾਂ ਖੜਿਆ ਸੀ, ਹੁਣ ਤੁਸੀਂ ਮੁੱਕਰ ਗਏ।
ਨਹੀਂ ਨਹੀਂ, ਫਿਰ ਭੁਲੇਖਾ ਭਾਜੀ ਤੁਹਾਨੂੰ।
ਨਹੀਂ ਭੈਣ ਜੀ, ਏਦਾਂ ਨਾ ਕਰੋ, 300 ਰੁਪਏ।
ਫਿਰ ਨੰਬਰ ਹੀ ਗਲਤ ਲੱਗ ਗਿਆ ਭਾਜੀ, ਫਿਰ ਮੇਰੀ ਗੱਲ ਸੁਣੋ।
ਹਾਂਜੀ।
ਅਸੀਂ ਏਦਾਂ ਦੇ ਹੈ ਹੀ ਨਹੀਂ ਵੀ ਉਧਾਰਾ ਸੌਦਾ ਖੜੀਏ ਤੇ ਫਿਰ।
ਚੱਲ ਚੱਲ ਚਲੋ ਭਾਵੇਂ ਤੁਸੀਂ ਏਦਾਂ ਦੇ ਹੈ ਨਹੀਂ, ਪਰ ਮੈਨੂੰ 300 ਦੇ ਦਿਓ, ਮੇਰਾ ਕੰਮ ਚੱਲਣ ਦਿਓ।
ਤੇ 300 ਤਾਂ ਤਾਂ ਹੀ ਦੇਵਾਂਗੇ ਜੇ ਭਾਜੀ ਅਸੀਂ ਤੇਰੇ ਨਾਲ ਉਧਾਰ ਦੂਰ ਕੀਤਾ ਹੋਊਗਾ।
ਤੇ ਭੈਣ ਜੀ ਕੋਈ ਨਹੀਂ, ਜੇ ਨਹੀਂ ਵੀ ਕੀਤਾ ਕੋਈ ਗੱਲ ਨਹੀਂ।
ਤੇ ਜਾਂ ਬਾਹਰ ਜਾ ਕੇ ਜਿਹਨੂੰ ਮਰਜ਼ੀ ਪੁੱਛ ਲਓ, ਫਿਰ ਪਤਾ ਲੱਗ ਜਾਊਗਾ ਨਾ, ਤੁਹਾਨੂੰ ਦੱਸਣਗੇ।
ਮੈਂ ਕਹਿੰਦਾ ਵੀ ਨਹੀਂ ਵੀ ਕੀਤਾ ਤੇ ਕੋਈ ਨਹੀਂ, ਚੱਟੀ ਭਰ ਲਓ ਮੈਨੂੰ ਤੇ ਦਿਓ, ਮੇਰਾ ਕੰਮ ਚੱਲ ਜੇ ਅੱਗੇ।
ਅਸੀਂ ਤੁਹਾਨੂੰ ਕਿੱਦਾਂ ਦੇ ਦੇਣੇ? ਹੈ ਦਿਮਾਗ ਖਰਾਬ ਭਾ ਤੇਰਾ? ਅਸੀਂ ਪੈਸੇ ਲਏ ਨੀ ਤੇ ਨੀ, ਅਸੀਂ ਕਿੱਥੋਂ ਦੇ ਦੇਣੇ ਤੈਨੂੰ?
ਉਹ ਭੈਣ ਜੀ, 300 ਰੁਪਈਆ ਕੀ ਹੁੰਦਾ, ਦੇ ਛੱਡੋ ਹਾਂ, ਮੇਰਾ ਕੰਮ ਚੱਲੀ ਜਾਊ।
ਸਾਡੇ ਵਾਲਾ 300 ਵੀ ਬੜਾ ਲੱਖਾਂ ਵਰਗਾ ਆ, ਹੱਦ ਕਰਦੀ, 300 300 ਕੋਈ ਚੀਜ਼ ਹੀ ਹੈ ਨਹੀਂ ਹੈ।
ਕਿਉਂਕਿ ਜੇ ਮੈਂ 300-300 ਛੱਡਣ ਲੱਗਾ ਤੇ ਮੇਰਾ ਤੇ ਲੱਖਾਂ ਰੁਪਈਆ ਮਰ ਜਾਣਾ ਏਦਾਂ।
ਤੇ ਫਿਰ ਤੁਸੀਂ ਭਾਜੀ ਪਹਿਲੇ ਇਹ ਗੱਲ ਗੌਰ ਕਰਨੀ ਸੀ ਵੀ ਜਿਹੜੀ ਬੁੱਢੀ ਗਈ ਉਹਦਾ ਤੁਸੀਂ ਨਾਂ ਲਿਖੋ, ਉਹਦਾ ਘਰ ਦਾ ਪਤਾ ਲਿਖੋ, ਐਡਰੈਸ ਲਿਖੋ ਪੂਰਾ, ਫੇਰ ਤੇ ਸੌਦਾ ਦਿਓ।
ਤੇ ਭੈਣ ਜੀ ਦੇ ਦਿਓ ਹਾਂ 300 ਰੁਪਈਏ ਨਾਲ ਤੁਹਾਡਾ ਕੀ ਬਣ ਚੱਲਾ?
ਤੇ ਭਾਜੀ।
ਹੈਲੋ।
ਹਾਂਜੀ।
ਦੇ ਦਿਓ ਭੈਣ ਜੀ 300 ਰੁਪਈਆ, ਕਿੰਨੀ ਕੁ ਚੀਜ਼ ਹੁੰਦਾ ਵਾ।
ਕੋਈ ਗੱਲ ਨੀ, ਮੈਂ ਨਾ ਸਰਪੰਚ ਨੂੰ ਨੰਬਰ ਤੁਹਾਡਾ ਦੇਣੀ ਆ ਤੇ ਤੁਸੀਂ ਫਿਰ ਉਹਦੇ ਨਾਲ ਗੱਲ ਕਰ ਲਿਓ ਤੇ ਤੁਹਾਨੂੰ ਦੇਗਾ ਫਿਰ।
ਹਾਂਜੀ, ਚਲੋ ਸਰਪੰਚ ਸਾਹਿਬ ਪੈਸੇ ਦੇ ਦੇਣਗੇ।
ਹਾਂਜੀ।
ਸਰਪੰਚ ਸਾਹਿਬ ਨੂੰ ਮੰਨ ਜਾਓ ਵੀ ਆਪਾਂ ਪੈਸੇ ਦੇ ਦਾਂਗੇ, ਗੱਲ ਕਰਾ ਦਿਓ।
ਨਹੀਂ, ਉਹ ਹੁਣ ਮੈਂ ਗੱਲ ਹੁਣ ਘਰ ਤੇ ਹੈ ਨਹੀਂ ਆ ਤੇ ਹੁਣ ਕਿਤੇ ਸਰਪੰਚ ਨੂੰ ਮਿਲਾਂਗੇ ਤੇ ਫੇਰ ਹੀ, ਉਹ ਕਿਹੜਾ ਘਰ ਬੈਠੇ ਆ।
ਚਲੋ ਠੀਕ ਹੈ, ਤੁਸੀਂ ਨੰਬਰ ਮੇਰੀ ਗੱਲ ਕਰਵਾ ਦਿਓ।
ਆਹੋ, ਠੀਕ ਹੈ ਠੀਕ ਹੈ, ਮੈਂ ਗੱਲ ਕਰਾ ਦਾਂਗੀ ਤੇ ਤੁਸੀਂ ਸਰਪੰਚ ਨਾਲ ਗੱਲ ਕਰਿਓ ਤੇ ਨਾਲ ਦੱਸੇਗਾ ਤੇ ਬੁੱਢੀ ਕਿਹੜੀ ਹੈ ਤੁਹਾਨੂੰ ਸਾਹਮਣੇ ਕਰੇਗਾ, ਪੇਸ਼ ਕਰੇਗਾ।
ਚਲੋ ਤੁਸੀਂ ਮੇਰੀ ਸਰਪੰਚ ਨਾਲ ਗੱਲ ਕਰਾ ਦਿਓ ਸਾਹਮਣੇ।
ਠੀਕ ਆ।
ਠੀਕ।